ਮੇਰਾ ਨਾਮ ਪਲਕਪ੍ਰੀਤ ਕੌਰ ਹੈ ਤੇ ਮੈਂ ਆਲ ਓਵਰ ਪੰਜਾਬ 'ਚੋਂ 10th rank 'ਤੇ ਆਈ ਹਾਂ। ਮੈਂ 98% ਸਿਕਿਉਰ ਕੀਤੇ ਹੈ ਫਰੋਮ ਕਾਮਰਸ ਸਟਰੀਮ।
ਕਿੱਦਾਂ ਦਾ ਲੱਗਾ ਜਦੋਂ ਰਿਜ਼ਲਟ ਆਇਆ ਸੀਗਾ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਮੈंने ਐਕਸਪੈਕਟ ਨਹੀਂ ਕੀਤਾ ਸੀਗਾ ਕਿ ਮਿਹਨਤ ਤਾਂ ਮੈਂ ਬਹੁਤ ਕੀਤੀ ਸੀਗੀ, ਪਰ ਮੈਨੂੰ ਇੰਨੀ ਐਕਸਪੈਕਟੇਸ਼ਨ ਨਹੀਂ ਸੀਗੀ ਕਿ ਮੈਂ ਮੈਰਿਟ ਲਿਸਟ ਦੇ ਵਿੱਚ 10th rank ਹਾਸਿਲ ਕਰਾਂਗੀ।
ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਅੱਗੇ ਜਾ ਕੇ ਚਾਰਟਰਡ ਅਕਾਊਂਟੈਂਟ ਦੀ ਤਿਆਰੀ ਹੁਣ ਸ਼ੁਰੂ ਕੀਤੀ ਹੋਈ ਹੈ ਤੇ ਬੀਕਾਮ ਦੇ ਨਾਲ ਨਾਲ ਚਾਰਟਰਡ ਅਕਾਊਂਟੈਂਸੀ ਆਪਣੀ ਕਰੂੰਗੀ।
ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਤੁਹਾਨੂੰ ਦੇਖਦੇ ਹੈਗੇ ਆ?
ਮੈਂ ਕਹਿਣਾ ਚਾਹੂੰਗੀ ਕਿ ਕੰਸਿਸਟੈਂਟ ਰਹੋ, ਕਦੀ ਵੀ ਆਪਣੇ ਆਸ-ਪਾਸ ਦੇ ਬੱਚਿਆਂ ਤੋਂ ਵੇਖ ਕੇ ਡੀਮੋਟੀਵੇਟ ਨਾ ਹੋ ਕਿ ਇਹ ਮਜ਼ੇ ਕਰ ਰਿਹਾ, ਮੈਨੂੰ ਪੜ੍ਹਨਾ ਪੈ ਰਿਹਾ। ਮਿਹਨਤ ਕਰੋਗੇ ਤੇ ਤੁਹਾਨੂੰ ਫਲ ਜ਼ਰੂਰ ਮਿਲੇਗਾ।
क्या नाम है बेटा आपका ਔਰ ਕਿਹੜੀ ਕਲਾਸ ਚੋਂ ਤੁਹਾਡੇ ਕਿੰਨੇ ਮਾਰਕਸ ਜਿਹੜੇ ਆ ਉਹ ਆਏ ਆ ਜੀ?
ਸਰ, ਮਾਈਸੈਲਫ ਸੋਨਾਕਸ਼ੀ। ਮੇਰੇ ਪਲੱਸ 2 ਨਾਨ ਮੈਡੀਕਲ ਵਿੱਚ 500 ਤੋਂ 497 ਮਾਰਕਸ ਆਏ ਹੈ, 99.4%। ਮੇਰਾ ਪੰਜਾਬ, ਆਲ ਓਵਰ ਪੰਜਾਬ 'ਚ ਥਰਡ ਰੈਂਕ ਹੈ ਅਤੇ ਸਾਰੇ ਗੌਰਮੈਂਟ ਸਕੂਲਸ ਅਤੇ ਐਮੀਨੈਂਟ ਸਕੂਲਸ 'ਚੋਂ ਫਸਟ ਰੈਂਕ ਹੈ ਅਤੇ ਫਿਰੋਜ਼ਪੁਰ ਵਿੱਚ ਸੈਕਿੰਡ ਰੈਂਕ ਹੈ।
ਜਦੋਂ ਰਿਜ਼ਲਟ ਆਇਆ ਉਦੋਂ ਕਿੱਦਾਂ ਦਾ ਮੂਮੈਂਟ ਸੀਗਾ?
ਉਦੋਂ ਮਤਲਬ ਮੈਂ ਰੋ ਪਈ ਸੀ। ਮੈਨੂੰ ਬਲੀਵ ਨਹੀਂ ਹੋਇਆ ਕਿ ਹਾਂ, ਇੱਦਾਂ ਹੋ ਗਿਆ, ਕਿਉਂਕਿ ਮੇਰਾ ਸੁਪਨਾ ਸੀ ਕਿ ਮੈਂ ਮੈਰਿਟ 'ਚ ਆਵਾਂ। ਮਤਲਬ ਇੱਦਾਂ ਮੈਨੂੰ ਇੱਦਾਂ ਫੀਲ ਹੁੰਦਾ ਸੀ ਕਿ ਹਾਂ, ਮੇਰੇ 98% ਆ ਜਾਣਗੇ, 97 ਆ ਜਾਣਗੇ, ਪਰ ਇੰਨਾ ਨਹੀਂ ਪਤਾ ਸੀ ਕਿ 99 ਤੋਂ ਵੀ ਅਬਵ ਆ ਜਾਣਗੇ।
ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਨਾਲ ਨਾਲ ਹੁਣ BSc ਕਰੂੰਗੀ ਅਤੇ NDA ਦੀ ਪ੍ਰੈਪਰੇਸ਼ਨ ਕਰਕੇ ਏਅਰ ਫੋਰਸ 'ਚ ਜਾਣਾ ਚਾਹੁੰਦੀ ਹਾਂ।
ਦੇਸ਼ ਲਈ ਕੀ ਕਰਨਾ ਚਾਹੁੰਦੇ ਹੋ ਏਅਰ ਫੋਰਸ 'ਚ ਜਾ ਕੇ?
ਸਰ, ਦੇਸ਼ ਦੀ ਸੇਵਾ।
ਮੰਮਾ ਪਾਪਾ ਕਿੰਨੀ ਤੁਹਾਡੇ ਤੇ ਫੋਕਸ ਰੱਖਦੇ ਸੀ, ਧਿਆਨ ਰੱਖਦੇ ਸੀ, ਤੁਸੀਂ ਕਿੰਨੇ ਘੰਟੇ ਪੜ੍ਹਦੇ ਸੀਗੇ?
ਸਰ, ਮੈਂ ਮਤਲਬ ਪਹਿਲਾਂ 6 ਘੰਟੇ ਸਕੂਲ ਹੁੰਦੇ ਹੁੰਦੇ ਸੀ ਅਤੇ ਉਹ ਤੋਂ ਬਾਅਦ ਰਾਤ ਨੂੰ 10 ਵਜੇ ਤੋਂ ਸੁਬਾਹ 4 ਜਾਂ 5 ਵਜੇ ਤੱਕ ਪੜ੍ਹਦੀ ਹੁੰਦੀ ਸੀ। ਅਤੇ ਉਹ ਮੰਮਾ ਪਾਪਾ, ਮਤਲਬ ਪਾਪਾ ਨੇ ਮੇਰਾ ਬੁੱਕਸ ਦਾ ਸਾਰਾ ਬਹੁਤ ਵਧੀਆ ਖਿਆਲ ਰੱਖਿਆ ਅਤੇ ਮੰਮਾ ਨੇ ਮੇਰੀ ਕੇਅਰ ਕੀਤੀ। ਮੈਂ ਪੜ੍ਹਦੀ ਹੁੰਦੀ ਸੀ ਅਤੇ ਮੰਮਾ ਆ ਕੇ ਮੇਰੇ ਅੱਗੇ ਰੋਟੀ ਰੱਖ ਦਿੰਦੇ ਸੀ ਵੀ ਇਹਨੂੰ ਖਾ, ਉਹ ਤੋਂ ਬਾਅਦ ਮੈਂ ਖਾਊਂਗੀ।
ਕੋਈ ਫਰਕ ਲੱਗਦਾ ਹੈਗਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਿੱਦਾਂ ਤੁਸੀਂ ਆਏ ਹੈਗੇ ਹੋ, ਕੋਈ ਲੱਗਾ ਕੋਈ ਫਰਕ?
ਨੋ ਸਰ, ਮਤਲਬ ਬਿਲਕੁਲ ਵੀ ਨਹੀਂ। ਪ੍ਰਾਈਵੇਟ ਨਾਲੋਂ ਮਤਲਬ ਮੇਰੇ ਲਈ ਗੌਰਮੈਂਟ ਸਕੂਲਸ ਬੈਸਟ ਨੇ। ਪ੍ਰਿੰਸੀਪਲ ਸਰ ਵੀ ਬੜੇ ਵਧੀਆ ਸੀ। ਕੋਈ ਵੀ ਪ੍ਰੋਬਲਮ ਹੁੰਦੀ ਸੀ ਨਾ, ਤਾਂ ਅਸੀਂ ਸਿੱਧਾ ਆਫਿਸ 'ਚ ਡਾਇਰੈਕਟ ਆ ਜਾਂਦੇ ਸੀ ਸਰ ਕੋਲ। "May I come in?" ਬੋਲਦੇ ਸੀ, ਸਰ ਕਹਿੰਦੇ ਸੀ ਆਓ, ਅਤੇ ਅਸੀਂ ਸਾਰੀ ਪ੍ਰੋਬਲਮ ਦੱਸ ਦਿੰਦੇ ਸੀ। ਬਾਕੀ ਸਾਰਾ ਕੁਛ ਫਿਰ ਸਰ ਦੇ ਹੱਥ 'ਚ ਹੁੰਦਾ ਸੀ, ਸਰ ਸਭ ਕੁਝ ਸੋਲਵ ਕਰ ਦਿੰਦੇ ਸੀ ਆਪਣੇ ਆਪ ਹੀ।
ਕੀ ਨਾਮ ਹੈ ਤੁਹਾਡਾ?
ਸੋਨਾਕਸ਼ੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਜੈ ਹਿੰਦ। ਮੈਂ Rajesh Mehta, Principal, School of Eminence, Firozpur City. ਬੜੇ ਮਾਣ ਵਾਲੀ ਗੱਲ ਹੈ ਕਿ ਮੇਰੀਆਂ ਦੋ ਬੱਚੀਆਂ ਜਿਹੜੀਆਂ ਨੇ, ਉਹ ਪਲੱਸ 2 ਦੀ ਮੈਰਿਟ ਲਿਸਟ ਦੇ ਵਿੱਚ ਆਈਆਂ ਨੇ। ਸੋਨਾਕਸ਼ੀ ਜਿਹੜੀ ਹੈ, ਉਹਨੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚੋਂ ਟੌਪ ਕੀਤਾ ਹੈ ਤੇ ਦੂਜੀ ਪਲਕਪ੍ਰੀਤ ਬੇਟੀ ਹੈ, ਉਹਦਾ 10th rank ਆਇਆ ਮੈਰਿਟ ਦੇ ਵਿੱਚ। ਔਰ ਇਸ ਦੇ ਵਿੱਚ ਜੇ ਤਿੰਨ ਚੀਜ਼ਾਂ ਦਾ ਸੁਮੇਲ ਜ਼ਰੂਰੀ ਹੈ ਕਿਸੇ ਵੀ ਬੱਚੇ ਦੇ ਕਾਮਯਾਬੀ ਦੇ ਪਿੱਛੇ। ਇੱਕ ਟੀਚਰ, ਦੂਜਾ ਬੱਚੇ ਦੀ ਆਪਦੀ ਮਿਹਨਤ, ਤੀਜਾ ਪੇਰੈਂਟਸ ਦਾ ਜਿਹੜਾ ਸਾਥ ਹੈ। ਔਰ ਮੈਨੂੰ ਇੱਥੇ ਇਹਨਾਂ ਪੇਰੈਂਟਸ ਨੇ ਵੀ ਮਤਲਬ ਪੂਰਾ ਸਾਥ ਦਿੱਤਾ। ਟੀਚਰਸ ਤਾਂ ਸਾਡੇ ਹੈਗੇ ਹੀ ਬੈਸਟ ਨੇ ਸਾਰੇ ਸਕੂਲ, ਐਮੀਨੈਂਸ ਸਕੂਲ ਦੇ ਬਹੁਤ ਵਧੀਆ ਟੀਚਰ ਨੇ। ਮਿਹਨਤ ਕੀਤੀ ਉਹਨਾਂ ਬੱਚਿਆਂ ਨੇ, ਟੀਚਰਸ ਨੇ ਵੀ ਤੇ ਬੱਚਿਆਂ ਨੇ ਵੀ ਮਿਹਨਤ ਕੀਤੀ ਤੇ ਰੰਗ ਲੈ ਕੇ ਆਈ। ਔਰ ਮੈਂ ਦਾਅਵੇ ਨਾਲ ਕਹਿੰਦਾ, ਜਦੋਂ ਇਹ ਤਿੰਨ ਚੀਜ਼ਾਂ ਦਾ ਸੁਮੇਲ ਹੋ ਜਾਏ ਤਾਂ ਬੱਚੇ ਨੂੰ ਕੋਈ ਦੁਨੀਆ ਦੀ ਤਾਕਤ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦੀ। ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚਿਆਂ ਦਾ ਉੱਜਲ ਭਵਿੱਖ ਦੀ ਕਾਮਨਾ ਕਰਦਾ ਔਰ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਬੱਚੇ ਜਿਹੜੇ ਨੇ ਇਹਦੋਂ ਵੱਧ ਚੜ੍ਹ ਕੇ ਕਾਮਯਾਬੀ ਹਾਸਲ ਕਰਨ। Thank you.